ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਢਾਈ ਸਾਲਾਂ ਤੋਂ ਮੁਫਤ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਨਾਲ ਜਿੱਥੇ ਲੋਕ ਸਰੀਰਕ ਅਤੇ ਮਾਨਸਿਕ ਪੱਖੋਂ ਤੰਦਰੁਸਤ ਹੋ ਰਹੇ ਹਨ, ਉੱਥੇ ਹੀ ਨਿਰਮਲਾ ਬਾਂਸਲ ਜਿਹੇ ਕਈ ਬਜ਼ੁਰਗ ਜੋ ਕਦੇ ਚੱਲਣ ਤੋਂ ਵੀ ਲਾਚਾਰ ਸੀ, ਅੱਜ ਯੋਗਾ ਰਾਹੀਂ ਤੰਦਰੁਸਤੀ ਵੱਲ ਵਧ ਰਹੇ ਹਨ।
ਮੈਨੂੰ ਜੀ ਫਿਜ਼ੀਕਲ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ। ਪਹਿਲਾਂ ਤਾਂ ਮੈਂ ਮੰਜੇ 'ਤੇ ਹੀ ਪਈ ਰਹਿੰਦੀ ਸੀਗੀ। ਮੈਂ ਇਲਾਜ ਬਹੁਤ ਕਰਾਇਆ, ਮੈਂ ਦਵਾਈਆਂ ਬਹੁਤ ਖਾਧੀਆਂ।
ਸਾਡੇ ਬੱਚੇ ਬਾਹਰ ਹੈਗੇ ਆ ਤੇ ਅਸੀਂ ਇਕੱਲੇ ਹੀ ਦੋਨੇ ਮੀਆਂ ਬੀਬੀ ਜਿਹੜੇ ਆ ਘਰ ਵਿੱਚ ਰਹਿੰਦੇ ਹੈਗੇ ਤੇ ਸਾਨੂੰ ਜਾ- ਬਾਹਰ ਜਾਣ ਆਉਣ ਦੀ ਦਿੱਕਤ ਸੀਗੀ।
ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ ਵੀ ਇੱਥੇ ਯੋਗਾ ਹੁੰਦੀ ਹੈ। ਫਿਰ ਮੈਂ ਯੋਗਾ 'ਤੇ ਆਉਣਾ ਸ਼ੁਰੂ ਕੀਤਾ। ਯੋਗਾ ਕਰਦੇ ਨੂੰ ਮੈਨੂੰ ਸਾਲ ਹੋ ਗਿਆ ਜੀ ਪੂਰਾ। ਪਹਿਲਾਂ ਨਾਲੋਂ ਤਾਂ ਵੀ ਹੁਣ ਬਹੁਤ ਜ਼ਿਆਦਾ ਬਿਹਤਰ ਫਰਕ ਹੈ ਮੈਨੂੰ। ਹੁਣ ਮੈਂ ਕੋਈ ਦਵਾਈ ਨਹੀਂ ਖਾ ਰਹੀ, ਮੈਂ ਸਿਰਫ ਯੋਗਾ ਕਰਦੀ ਹਾਂ। ਯੋਗਾ ਨਾਲ ਹੀ ਮੈਂ ਤੁਰਨ ਲੱਗੀ ਹਾਂ।
ਬਜ਼ੁਰਗ ਸਾਡੀ ਜ਼ਿੰਦਗੀ ਦਾ ਸਰਮਾਇਆ ਹਨ। ਇਸ ਉਮਰੇ ਇਹਨਾਂ ਦਾ ਤੰਦਰੁਸਤ ਹੋਣਾ ਪਰਿਵਾਰ ਦੇ ਚਿਹਰਿਆਂ ਦੀ ਰੌਣਕ ਬਣਦਾ ਹੈ।
ਮੈਂ ਹਰ ਰੋਜ਼ ਯੋਗਾ ਕਰਨ ਆਉਂਦੀ ਹਾਂ। ਮੇਰੀ ਉਮਰ ਪਝੱਤਰ ਸਾਲ ਦੀ ਹੈ। ਘਰਦਿਆਂ ਨੂੰ ਤਾਂ ਫਿਰ ਵਧੀਆ ਠੀਕ ਲੱਗਦਾ, ਪਝੱਤਰ ਸਾਲਾਂ ਦੀ ਬੁੜੀ ਜਦੋਂ ਘਰੇ ਭੱਜੀ ਫਿਰੇ।
ਸੀਐਮ ਦੀ ਯੋਗਸ਼ਾਲਾ ਨਾਲ ਲੋਕਾਂ ਦੀ ਜ਼ਿੰਦਗੀ ਤੇ ਸੋਚ ਨਵੀਂ ਦਿਸ਼ਾ ਵੱਲ ਜਾ ਰਹੀ ਹੈ।
ਇੱਕ ਫੋਨ ਕਰ ਦੋ ਕਿ ਸਾਨੂੰ ਯੋਗਾ ਦਾ ਟੀਚਰ ਚਾਹੀਦਾ ਹੈ, ਪੱਚੀ ਬੰਦੇ ਹੋ, ਯੋਗਾ ਦਾ ਟੀਚਰ ਬਿਲਕੁਲ ਮੁਫਤ ਆਊਗਾ ਜੀ ਤੁਹਾਡੇ ਕੋਲੇ, ਤੁਹਾਡੇ ਆਪਦੇ ਘਰੇ ਆਓ।
ਪੰਜਾਬ ਸਰਕਾਰ ਦੀ ਪੂਰੇ ਸੂਬੇ ਵਿੱਚ ਪਹੁੰਚ ਰਹੀ ਯੋਗਾ ਲਹਿਰ ਖੁਸ਼ਹਾਲੀ ਤੇ ਤਰੱਕੀ ਦਾ ਮੀਲ ਪੱਥਰ ਸਾਬਿਤ ਹੋਵੇਗੀ।